ਪਹਿਲਾ ਮੇਨ ਕਿਰਦਾਰ BROWN KUDI, ਦੂਜਾ ਕਿਰਦਾਰ ਉਹਦਾ ਡਿਵੋਰਸੀ ਘਰ ਵਾਲਾ, ਤੀਜਾ ਕਿਰਦਾਰ ਮੈਂ ਤੇ ਚੌਥਾ ਇੰਪੋਰਟੈਂਟ ਕਿਰਦਾਰ ਜੋਤ ਮੰਗੀਆਨਾ। ਤੇ ਵੀਰੋ, ਹੁਣ ਚੌਹਾਂ ਕਿਰਦਾਰਾਂ ਵਾਸਤੇ ਡਿਟੇਲ ਨਾਲ ਗੱਲ ਕਰਦੇ ਹਾਂ। BROWN KUDI ਜੋ ਜਿਵੇਂ ਪਹਿਲੇ ਟਾਈਮ 'ਚ ਹਿੰਦੀ ਸਿਨੇਮਾ ਵਿੱਚ ਕਲਾਕਾਰ ਹੁੰਦੇ ਸੀ ਤੇ ਸਟਾਰ ਹੁੰਦੇ, ਲੋਕ ਉਹਨਾਂ ਵੱਲ ਵੇਖਦੇ ਸੀ, ਉਹ ਕਿੱਥੇ ਰਹਿੰਦੇ, ਕਿਵੇਂ ਰਹਿੰਦੇ, ਹੈ ਨਾ? ਇਸ ਤਰ੍ਹਾਂ ਇਸ ਲੜਕੀ ਦਾ ਇੱਕ ਸਟਾਰਡਮ ਆ ਪੰਜਾਬ ਵਿੱਚ, ਹਰਿਆਣੇ ਤੱਕ, ਜਿੱਥੋਂ ਜਿੱਥੋਂ ਤੱਕ ਪੰਜਾਬ ਤੇ ਪੰਜਾਬੀਅਤ ਆ, ਇਸ ਲੜਕੀ ਦਾ ਵੱਡਾ ਸਟਾਰਡਮ ਆ। ਦੂਜਾ ਕਿਰਦਾਰ ਆ ਇਹਦਾ ਘਰ ਵਾਲਾ, ਡਿਵੋਰਸੀ ਘਰ ਵਾਲਾ, ਜਿਹਨੂੰ ਕੋਈ ਜਾਣਦਾ ਹੀ ਨਹੀਂ ਉਹ ਕੌਣ ਆ, ਜਿਹਦੀ ਕਿਸੇ ਨੇ ਸ਼ਕਲ ਤੱਕ ਨਹੀਂ ਵੇਖੀ, ਉਹ ਕਿੱਥੇ ਰਹਿੰਦਾ, ਕੀ ਕਰਦਾ, ਉਹਦੇ ਬਾਰੇ ਕੁਝ ਨਹੀਂ ਪਤਾ। ਤੀਜਾ ਕਿਰਦਾਰ ਵੀਰੋ ਮੈਂ ਆ, ਲਾਰਡ ਐਸ ਮਾਨ ਸੋਢੀ ਤਾਰਕ ਮਹਿਤਾ। ਮੈਂ ਅਕਸਰ ਵੀਡੀਓ ਪਾਉਂਦਾ ਰਹਿੰਦਾ ਵਾਂ, ਥੋੜ੍ਹਾ ਜਿਹਾ ਦੇਖ ਕੇ ਕਿ ਆਹ ਵੀਡੀਓ ਪਾ ਦਈਏ, ਆਹ ਪਾ ਦਈਏ, ਆਹ ਪਾ ਦਈਏ, ਤੇ ਪਹਿਲਾ ਵੀਡੀਓ ਮੈਂ ਇਹਦੇ ਖਿਲਾਫ ਪਾਇਆ, ਫਿਰ ਦੂਜਾ ਵੀਡੀਓ ਪਾਇਆ, ਫਿਰ ਤੀਜਾ ਵੀਡੀਓ ਪਾਇਆ, ਵਿਊ ਆਏ, ਕਾਫੀ ਲੋਕਾਂ ਵੇਖੇ, ਜਾਂ ਸੱਤਰ ਪਰਸੈਂਟ ਲੋਕਾਂ ਸਪੋਰਟ ਕੀਤੀ ਤੇ ਤੀਹ ਪਰਸੈਂਟ ਲੋਕਾਂ ਗਾਲਾਂ ਕੱਢੀਆਂ। ਤੇ ਚੌਥਾ ਸਭ ਤੋਂ ਇੰਪੋਰਟੈਂਟ ਕਿਰਦਾਰ, ਜਿਹਨੇ ਸਿਸਟਮ ਹੀ ਬਦਲ ਕੇ ਰੱਖਤਾ, ਪੁਰਾਣੇ ਭੇਦ ਹੀ ਸਾਰੇ ਖੋਲ੍ਹ ਕੇ ਰੱਖਤੇ, ਸਭ ਸਭ ਚੀਜ਼ਾਂ ਜਿਹੜੀਆਂ ਸੀ ਉਹਨਾਂ ਦੀਆਂ ਪਰਤਾਂ ਉਧੇੜ ਕੇ ਰੱਖਤੀਆਂ, ਉਹ ਕਿਰਦਾਰ ਹੈ ਜੋਤ ਮੰਗੀਆਨਾ ਵੀਰ, ਜਿਸ ਤੇ ਇਸ ਲੜਕੀ ਨੇ FIR ਵੀ ਕੀਤੀ ਹੈ। ਸੋ ਵੀਰੋ, ਗੱਲ ਕਰਦੇ ਹਾਂ ਕਿ ਲੜਕੀ ਜਿਹਦਾ ਕਿਸੇ ਟਾਈਮ ਵਿਆਹ ਹੋਇਆ ਸੀ ਪੰਜ ਸੱਤ ਅੱਠ ਸਾਲ ਪਹਿਲੋਂ ਤੇ ਘਰਦਿਆਂ ਨਾਲ ਨਹੀਂ ਬਣੀ ਤੇ ਉਹ ਡਿਵੋਰਸ ਹੋ ਗਿਆ ਤੇ ਆ ਗਈ, ਇੱਥੋਂ ਤੱਕ ਤੇ ਸਿਸਟਮ ਰਹਿ ਗਿਆ ਪ੍ਰਾਈਵੇਟ। ਫਿਰ ਲੜਕੀ ਨੇ ਵੀਡੀਓ ਪਾਉਣੇ ਸ਼ੁਰੂ ਕਰਤੇ, ਵੈਲਡਿੰਗ ਕਰਨੇ ਸ਼ੁਰੂ ਕਰ ਦਿੱਤੇ ਤੇ ਸ- ਲੋਕਾਂ ਦੀ ਸਿੰਪਥੀ ਕਿ ਇੱਕ ਕੁੜੀ ਆ, ਉਹ ਵੈਲਡਿੰਗ ਦਾ ਕੰਮ ਕਰਦੀ ਆ, ਤੇ ਲੋਕ ਫੋਲੋਅਰਸ਼ਿਪ ਵੱਧ ਗਈ, ਵੀਡੀਓ ਚੱਲਣ ਲੱਗ ਪਏ, ਕਾਫੀ ਕੁਛ ਫੇਮ ਮਿਲ ਗਿਆ, ਪੈਸੇ ਆਉਣ ਲੱਗੇ, ਹੈ ਨਾ? ਤੇ ਇਸ ਤੋਂ ਬਾਅਦ ਫਿਰ ਉਹ ਲੜਕੀ ਆਪਣੇ ਘਰ ਵਾਲਿਆਂ ਤੇ ਇਲਜ਼ਾਮ ਲਾਉਣ ਲੱਗੀ ਕਿ ਉਹ ਮੈਨੂੰ ਕੁੱਟਦੇ ਸੀ, ਮਾਰਦੇ ਸੀ, ਮੇਰਾ ਪੈਸਾ ਖਾ ਗਿਆ, ਮੈਨੂੰ ਪੈਸਾ ਵੀ ਨਹੀਂ ਦਿੱਤਾ, ਮੇਰੇ ਨਾਲ ਬਹੁਤ ਮਾੜਾ ਕੀਤਾ, ਬਹੁਤ ਮਾੜੇ ਬੰਦੇ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹ ਲਗਾਤਾਰ ਇਲਜ਼ਾਮ ਲਾਉਂਦੀ ਰਹਿੰਦੀ ਹੈ, ਲਾਉਂਦੀ ਰਹਿੰਦੀ ਹੈ। ਤੇ ਪਰ ਜਿਹੜੇ ਉਹਦੇ ਥੱਲੇ ਕਮੈਂਟ ਬਾਕਸ ਆ, ਉਹਦੇ ਵਿੱਚ ਕੁਝ ਹੋਰ ਹੀ ਲਿਖਿਆ ਹੁੰਦਾ। ਜਿਹੜੇ ਜਾਣ ਪਛਾਣ ਦੇ ਲੋਕ ਆ ਲਾਗੇ ਦੇ, ਉਹ ਉਹਨੂੰ ਲਾਹਨਤਾਂ ਪਾਉਂਦੇ, ਗਾਲਾਂ ਕੱਢਦੇ ਕਿ ਤੂੰ ਹੀ ਮਾੜੀ ਆ, ਤੂੰ ਹੀ ਮਾੜੀ ਆ, ਇਹ ਮਾੜੀ ਸੀ, ਇਹ ਆਹ ਸੀ, ਇਹਦਾ ਕਿਰਦਾਰ ਮਾੜਾ ਸੀ। ਕੁਛ ਉਹਦੇ ਨਾਲ ਰਿਲੇਟਿਵ ਬੰਦਿਆਂ ਦੇ ਵੀ ਨਾਂ ਲੈਂਦੇ ਆ, ਕੁਛ ਐਮਐਮਐਸ ਦੀਆਂ ਗੱਲਾਂ ਵੀ ਕਰਦੇ ਆ ਕਿ ਆਹ ਕਿਰਦਾਰ ਬਹੁਤ ਮਾੜਾ ਸੀ। ਅਕਸਰ ਕਮੈਂਟਾਂ ਵਿੱਚ ਸ਼ਰੇਆਮ ਲਿਖਿਆ ਹੁੰਦਾ ਹੈ।
ਉਸ ਟਾਈਮ ਫਿਰ ਮੈਂ ਦੇਖਿਆ ਕਿ ਇਹ ਤਾਂ ਬਈ ਜੋ ਇਹ ਵੈਲਡਿੰਗ ਦਾ ਸੈਟਅਪ ਵੀਡੀਓ ਦਿਖਾਇਆ ਜਾ ਰਿਹਾ, ਇਹ ਤਾਂ ਇੱਕ ਸ਼ਾਰਟ ਡਿਵੀਜ਼ਨਲ ਕੰਸੈਪਟ ਆ। ਜਿਵੇਂ ਮੈਂ ਹੈਦਰਾਬਾਦ 'ਚ ਡਾਇਰੈਕਸ਼ਨ ਸਿੱਖਦਾ ਸੀ ਤੇ ਉੱਥੇ ਸਾਨੂੰ ਦੱਸਿਆ ਜਾਂਦਾ ਸੀ ਵੀ ਜੇ ਪੰਜਾਹ ਮਿੰਟ ਦਾ ਸੀਨ ਤੁਸੀਂ ਲੈਂਦੇ, ਪੰਜਾਹ ਸੈਕਿੰਡ ਦਾ ਸੀਨ ਲੈਂਦੇ ਹੋ ਨਾ, ਤੇ ਉਹਦੀਆਂ ਸ਼ਾਰਟ ਡਿਵੀਜ਼ਨਾਂ ਬਣਾਈਆਂ ਜਾਂਦੀਆਂ ਕਿ ਪੰਜ ਸੈਕਿੰਡ ਦਾ ਤੁਸੀਂ ਆਹ ਸ਼ਾਟ ਲੈਣਾ, ਅੱਠ ਸੈਕਿੰਡ ਦਾ ਉਹ ਲੈਣਾ, ਦਸ ਸੈਕਿੰਡ ਦਾ ਉਹ ਲੈਣਾ, ਬਾਰਾਂ ਸੈਕਿੰਡ ਦਾ ਉਹ ਲੈਣਾ, ਚਾਰ ਸੈਕਿੰਡ ਦਾ ਉਹ ਲੈਣਾ। ਤੇ ਉਹ ਉਹ ਆਮ ਜਨਤਾ ਨੂੰ ਤਾਂ ਗੱਲ ਸਮਝ ਨਹੀਂ ਆਉਣੀ, ਪਰ ਮੈਂ ਤਾਂ ਉਸ ਸਮਝ ਸਮਝ ਗਿਆ ਵੀ ਇਹ ਤਾਂ ਸਿਰਫ ਇੱਕ ਸ਼ੂਟਿੰਗ ਕੀਤੀ ਹੋਈ ਆ ਕਿ ਥੋੜਾ ਜਿਹਾ ਸੀਨ ਇੱਥੋਂ ਲੈ ਲਿਆ, ਦਸ ਅੱਠ ਸੈਕਿੰਡ ਦਾ ਵੈਲਡਿੰਗ ਕਰਦੀ ਦਾ ਸਮਾਨ ਚੱਕ ਕੇ ਲਿਜਾਂਦੀ ਦਾ ਥੋੜਾ ਜਿਹਾ ਇਹ ਲੈ ਲਿਆ, ਇਹ ਕਰਕੇ ਇੱਕ ਵੀਡੀਓ ਬਣਾ ਕੇ, ਜਿਵੇਂ ਫਿਲਮਾਂ ਵਾਲੇ ਇੱਕ ਵੀਡੀਓ ਬਣਾ ਕੇ ਲੋਕਾਂ ਨੂੰ ਦਿਖਾਉਂਦੇ, ਪੈਸੇ ਕਮਾਉਂਦੇ, ਇਹਦਾ ਉਹ ਸੈਟਅਪ ਆ, ਇਹ ਤਾਂ ਸੱਚਾਈ ਹੈ ਹੀ ਨਹੀਂ। ਫਿਰ ਮੈਂ ਉਸ ਦੇ ਖਿਲਾਫ ਪਹਿਲਾ ਵੀਡੀਓ ਪਾਇਆ ਵੀ ਇਹ ਝੂਠ ਆ। ਤੇ ਵੀਡੀਓ ਮੈਂ ਕੁਝ ਇਸ ਹਿਸਾਬ ਨਾਲ ਪਾਇਆ ਸੀ ਵੀ ਭੈਣੋ, ਐਵੇਂ ਆਪਣੀਆਂ ਜ਼ਿੰਦਗੀਆਂ ਬਰਬਾਦ ਨਾ ਕਰ ਲਿਓ, ਇਹ ਕੁਛ ਨਹੀਂ ਵੈਲਡਿੰਗ ਵੁਲਡਿੰਗ ਕਰਦੀ, ਇਹ ਫੇਕ ਵੀਡੀਓ ਬਣਾ ਕੇ ਉੱਲੂ ਬਣਾਉਂਦੀ। ਗੱਲ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਗਾਲਾਂ ਕੱਢਣੀਆਂ ਆ। ਘਰ ਪਰਿਵਾਰ ਘਰ ਪਰਿਵਾਰ ਹੀ ਹੁੰਦਾ ਆ, ਪਤੀ ਦੀ ਮਾੜੀ ਮੋਟੀ ਗੱਲ ਸੁਣਨੀ ਪੈਂਦੀ ਆ। ਪਤੀ ਬੰਦਾ ਉਹਨੇ ਪੰਜਾਹ ਜਗ੍ਹਾ ਬਾਹਰ ਕੰਮਕਾਰ ਦੇਖਣੇ ਹੁੰਦੇ ਆ। ਜੇ ਔਰਤ ਘਰ ਆ, ਪਤੀ ਘਰ ਆਵੇ ਕੰਮਕਾਰ ਕਰਕੇ, ਔਰਤ ਨੂੰ ਗਾਲਾਂ ਕੱਢੇ, ਤੇ ਉਸ ਹਿਸਾਬ ਨਾਲ ਸਮਾਜ ਨਹੀਂ ਚੱਲਦਾ। ਤੇ ਭੈਣੋ, ਐਵੇਂ ਆਪਣੇ ਘਰ ਨਾ ਬਰਬਾਦ ਕਰਿਓ ਇਹਦੇ ਪਿੱਛੇ ਲੱਗ ਕੇ ਵੀ ਇਹਨੇ ਕੋਈ ਮਾਰਕਾ ਮਾਰ ਲਿਆ। ਇਹਨੇ ਕੋਈ ਮਾਰਕਾ ਨਹੀਂ ਮਾਰ ਲਿਆ, ਇਹ ਲੋਕਾਂ ਨੂੰ ਉੱਲੂ ਬਣਾ ਰਹੀ ਆ ਪੰਜਾਹ ਪੰਜਾਹ ਸੈਕਿੰਡ ਦੇ ਵੀਡੀਓ ਬਣਾ ਕੇ। ਤੇ ਉਹ ਸਾਹਮਣੇ ਇੱਕ ਦਿਨ ਆ ਹੀ ਜਾਣੇ ਆ, ਲੋਕਾਂ ਨੂੰ ਲਾਹਨਤਾਂ ਪਾਉਣੀਆਂ ਆ। ਤੇ ਇੱਕ ਉਮਰ ਤੋਂ ਬਾਅਦ ਫਿਰ ਲੋਕੀ ਪਰਿਵਾਰ ਵੇਂਹਦੇ ਆ। ਜਿਹੜੀਆਂ ਡਾਈਵੋਰਸਰ ਲੇਡੀ ਆ, ਇਹਨਾਂ ਨੂੰ ਕੋਈ ਚੱਜ ਨਾਲ ਚੰਗਾ ਨਹੀਂ ਸਮਝਦਾ, ਕੋਈ ਇੱਜ਼ਤ ਨਹੀਂ ਦਿੰਦਾ, ਹੈ ਨਾ? ਤੇ ਉਹ ਵੀਡੀਓ ਮੇਰੀ ਕਾਫੀ ਚੱਲੀ। ਫਿਰ ਮੈਂ ਇੱਕ ਵੀਡੀਓ ਪਾਇਆ, ਫਿਰ ਇੱਕ ਵੀਡੀਓ ਪਾਇਆ, ਤਾਂ ਮੈਨੂੰ ਤਾਂ ਪਤਾ ਲੱਗ ਗਿਆ ਵੀ ਭਾਈ ਇਹ ਇੱਕ ਫੇਕ ਪ੍ਰੋਜੈਕਟ ਕਰ ਰਹੀ ਆ, ਇਹ ਫੇਕ ਆ, ਇਹ ਸਿਰਫ ਇੱਕ ਫੇਕ ਸ਼ੂਟਿੰਗ ਕਰ ਕਰਕੇ ਲੋਕਾਂ ਨੂੰ ਉੱਲੂ ਬਣਾ ਕੇ ਇੱਕ ਪੈਸਾ ਵੀ ਲੋਕਾਂ ਦਿੱਤਾ ਹੋਊਗਾ, ਬਹੁਤ ਸਿੰਪਥੀ ਵੀ ਝੂਠ ਬੋਲ ਬੋਲ ਕੇ ਬਹੁਤ ਇਹਦੀ ਲਈ, ਹੈ ਨਾ? ਤੇ ਇਹਦੇ ਘਰ ਵਾਲਾ, ਉਹਦੇ ਬਾਰੇ ਮੈਨੂੰ ਤਾਂ ਯਾਰ ਜੋ ਸੈਕੰਡ ਕਿਰਦਾਰ ਆ, ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਉਹ ਬੋਲਦਾ ਕਿਉਂ ਨਹੀਂ। ਉਸ ਜੇ ਸੱਚਾ ਬੰਦਾ ਆ ਤੇ ਉਹ ਚੁੱਪ ਕਿਉਂ ਆ? ਇੰਨੇ ਉੱਤੇ ਇਲਜ਼ਾਮ ਲੱਗ ਗਏ, ਇੰਨੇ ਇਲਜ਼ਾਮ ਲੱਗ ਗਏ, ਇੰਨੇ ਇਲਜ਼ਾਮ ਲੱਗ ਗਏ। ਲੋਕ ਤਾਂ ਇੱਥੇ ਆਪ ਕਈ ਕੁਛ ਗੰਦ ਮੰਦ ਹਰਕਤਾਂ ਕਰਦੇ ਫਿਰਦੇ ਫੇਮਸ ਹੋਣ ਵਾਸਤੇ। ਯਾਰ, ਤੂੰ ਫੇਮਸ ਨਹੀਂ ਹੋਣਾ ਚਾਹੁੰਦਾ, ਸਹੀ ਗੱਲ ਆ, ਪਰ ਯਾਰ ਤੇਰੇ ਤੇ ਇੰਨੇ ਇਲਜ਼ਾਮ ਲੱਗ ਰਹੇ, ਤੂੰ ਇੱਕ ਵਾਰ ਮੀਡੀਆ ਸਾਹਮਣੇ ਆ ਤਾਂ ਸਹੀ, ਆ ਕੇ ਦੱਸ ਤਾਂ ਸਹੀ, ਭਾਈ ਆਹ ਗੱਲ ਆ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਕਲੀਅਰ ਕਰ ਦੇ ਭਾਈ ਇੱਕ ਵਾਰ। ਪਰ ਉਹਨੂੰ ਕੋਈ ਜਾਣਦਾ ਨਹੀਂ, ਪਛਾਣਦਾ ਨਹੀਂ, ਉਹ ਕਿੱਥੇ ਰਹਿੰਦਾ, ਉਹਦੀ ਸ਼ਕਲ ਕਿਹੋ ਜਿਹੀ, ਉਹਦਾ ਨਾਂ ਕੀ, ਕਿਸੇ ਨੂੰ ਨਹੀਂ ਪਤਾ। ਫਿਰ ਚੌਥੇ ਕਿਰਦਾਰ ਦੀ ਐਂਟਰੀ ਹੁੰਦੀ ਜੋਤ ਮੰਗੀਆਨਾ ਵੀਰ ਜੀ ਨੇ ਇਹ ਵੇਖਿਆ ਵੀ ਇਹ ਕੁਛ ਗੜਬੜ ਆ, ਤੇ ਉਹਨੇ ਇੱਕ ਵੀਡੀਓ ਪਾਇਆ, ਰਿਸ਼ਤੇਦਾਰਾਂ ਦੇ ਵੀ ਨਾਂ ਕੁਛ ਸਾਹਮਣੇ ਲਿਆਂਦੀ, ਉਹਨਾਂ ਨਾਲ ਵੀ ਗੱਲਾਂ ਬਾਤਾਂ ਦਿਖਾਈਆਂ, ਤੇ ਉਹਦੀ ਵੀਰ ਦੀ ਬੜੀ ਸਪੋਰਟ ਹੋਈ।
ਬੜੀ ਸਪੋਰਟ ਹੋਈ ਤੇ ਇਸ ਲੜਕੀ ਨੇ ਉਸ ਤੇ ਕੇਸ ਕਰ ਦਿੱਤਾ ਕਿ ਤੇਰੀ ਹਿੰਮਤ ਕਿਵੇਂ ਹੋਈ ਉਹ ਮੇਰੇ ਜਿਹੜੇ ਉਹ ਐਕਸ ਰਿਸ਼ਤੇਦਾਰ ਆ ਉਹਨਾਂ ਨੂੰ ਸਾਹਮਣੇ ਲਿਆਉਣ ਦੀ। ਮਤਲਬ ਇਹੋ ਹੀ ਵੀ ਮੇਰਾ ਧੰਦਾ ਚੱਲਦਾ ਰਹੇ, ਹੈ ਨਾ? ਇਹੋ ਹੀ ਮਤਲਬ ਹੋਇਆ ਵੀ ਭਾਈ ਮੇਰਾ ਜੋ ਕੰਮ ਚੱਲਦਾ, ਤੂੰ ਮੇਰੇ ਫਰਾਡ ਕੰਮ 'ਚ, ਧੋਖੇਬਾਜ਼ੀ ਵਾਲੇ ਕੰਮ 'ਚ ਲੱਤ ਕਿਉਂ ਅੜਾਉਣਾ? ਫਿਰ ਉਸ ਵੀਰ ਨੂੰ ਇਹ ਦੱਸ ਦਿਆ ਵੀ ਧਮਕੀਆਂ ਆਉਂਦੀਆਂ ਥਾਂ ਥਾਂ ਤੋਂ, ਅਮਰੀਕਾ, ਕੈਨੇਡਾ, ਕਿੱਥੋਂ ਕਿੱਥੋਂ। ਇਹਦੇ ਘਰ ਵਾਲਾ ਡਰਦਾ ਹੀ ਸਾਹਮਣੇ ਨਾ ਆਉਂਦਾ ਹੋਵੇ, ਹੈ ਨਾ? ਐਵੇਂ ਉਹਨੂੰ ਕਟਵਾ ਕਟਵੂ ਦਊ। ਪਹਿਲੋਂ ਵੀ ਕਹਿੰਦੇ ਉਹ ਧਮਕੀਆਂ ਧਮਕੀਆਂ ਜੋ ਰਿਸ਼ਤੇਦਾਰਾਂ ਦੀ ਜੋਤ ਮੰਗੀਆਨਾ ਵੀਰ ਨੇ ਵੀਡੀਓ ਪਾਈ, ਉਹ 'ਚ ਦੱਸਿਆ ਗਿਆ ਹੈ ਵੀ ਭਾਈ ਉਹਨਾਂ ਨੂੰ ਧਮਕੀਆਂ ਧਮਕੀਆਂ ਦਵਾਉਂਦੀ ਰਹੀ ਆ। ਤੇ ਇਹਦਾ ਮਤਲਬ ਇੱਥੋਂ ਇਹ ਸਿੱਧ ਹੁੰਦਾ ਵੀ ਇਹ ਗੁੰਡਾਗਰਦੀ ਵੀ ਜਾਣਦੀ। ਫਿਰ ਕੁਝ ਇਹੋ ਜਿਹੇ ਲੜਕੇ ਜਿਹੜੇ ਵਾਰ-ਵਾਰ ਜਦੋਂ ਇਹਦਾ ਵੀਡੀਓ ਪੈਂਦਾ, ਕਮੈਂਟ ਬਾਕਸ ਵਿੱਚ ਲਿਖੇ ਜਾਂਦਾ, ਇੱਕ ਮੁੰਡੇ ਦਾ ਬਹੁਤ ਹੀ ਨਾਂ ਆਉਂਦਾ, ਸ਼ਿੰਦਾ ਮੋਹਾਲੀ ਵਾਲਾ, ਸ਼ਿੰਦਾ ਮੋਹਾਲੀ ਵਾਲਾ। ਉਹ ਪਤਾ ਨਹੀਂ ਕੌਣ ਆ, ਕੀ ਬਲਾ। ਇਹ ਕੋਈ ਆਮ ਘਟਨਾ ਨਹੀਂ ਹੈਗੀ, ਇਹ ਇੱਕ ਬਹੁਤ ਤਕੜਾ ਮਤਲਬ ਪੰਜਾਬ ਦਾ ਇੱਕ ਇਸ਼ੂ ਬਣ ਚੁੱਕਾ ਆ। ਇੱਕ ਲੜਕੀ ਆ, ਉਹ ਡਾਈਵੋਰਸੀ ਆ, ਉਹ ਫਰਾਡ ਕਰਕੇ ਉਹਨੇ ਪੈਸਾ ਕਮਾਇਆ। ਹੁਣ ਉਹਦੇ ਫਰਾਡ ਨੂੰ ਇੱਕ ਰਿਪੋਰਟਰ ਆ, ਚਲੋ ਮੈਂ ਤਾਂ ਰਿਪੋਰਟਰ ਨਹੀਂ ਹੈਗਾ, ਮੈਂ ਤਾਂ ਵੈਸੇ ਵੀਡੀਓ ਪਾਉਂਦਾ ਰਹਿੰਦਾ, ਪਰ ਇੱਕ ਰਿਪੋਰਟਰ ਆ ਜੋ ਮੀਡੀਆ ਦਾ ਕੰਮ ਕਰਦਾ ਮੁੰਡਾ, ਉਹਨੇ ਸੱਚਾਈ ਸਾਹਮਣੇ ਲਿਆਂਦੀ ਤੇ ਉਹਦੇ ਉੱਤੇ ਐਫ ਆਈ ਆਰ ਕਰਤੀ ਵੀ ਤੂੰ ਸੱਚਾਈ ਸਾਹਮਣੇ ਕਿਉਂ ਲਿਆਂਦੀ। ਯਾਰ ਮੇਰੀ ਗੱਲ ਸੁਣੋ, ਬਾਦਲ ਸਭ ਤੋਂ ਤਾਕਤਵਰ ਆਦਮੀ ਆ ਪੰਜਾਬ ਦਾ, ਤੇ ਬਾਦਲ ਬਾਰੇ ਵੀ ਲੋਕ ਕਹਿੰਦੇ ਆ ਬਾਦਲ ਨੇ ਤੇ ਐਫ ਆਈ ਆਰ ਕਰਾਈਆਂ ਨਹੀਂ ਤੇ ਗੁੰਡਾਗਰਦੀਆਂ ਕਰਾਈਆਂ ਨਹੀਂ ਮੀਡੀਆ ਤੇ। ਇਹ ਮਤਲਬ ਜਿਹੜਾ ਮੀਡੀਆ ਦਾ ਕੰਮ ਕਰੂ ਉਹ ਤੇ ਗੁੰਡਾਗਰਦੀ ਕਰੂਗੀ ਇਹ ਲੜਕੀ? ਕਮਾਲ ਹੋ ਗਈ ਆ ਤੇ ਹੱਦ ਹੀ ਹੋ ਗਈ ਯਾਰ, ਹੈਂ। ਫਿਰ ਫਿਰ ਸੁਣ ਲਓ, ਉਹ ਮੁੰਡੇ ਨੂੰ ਧਮਕੀਆਂ ਥਾਂ ਥਾਂ ਤੋਂ ਆਉਂਦੀਆਂ। ਮਤਲਬ ਇਹ ਕਿੱਥੋਂ ਤੱਕ ਇਹਦਾ ਰੈਕਟ ਫੈਲਿਆ ਹੋਇਆ ਆ ਕੁੜੀ ਦਾ ਕਿ ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਕਿੱਥੋਂ ਕਿੱਥੋਂ ਉਸ ਮੁੰਡੇ ਨੂੰ, ਜੋਤ ਮੰਗੀਆਨਾ ਵੀਰ ਨੂੰ ਧਮਕੀਆਂ ਆ ਰਹੀਆਂ। ਅਰੇ ਆਪਾਂ ਵੀਡੀਓ ਪਾਤਾ ਵੀਰੋ, ਜੋਤ ਮੰਗੀਆਨਾ ਵੀਰ ਦੀ ਸਪੋਰਟ ਕਰਿਓ, ਕਿਉਂਕਿ ਸੱਚ ਉਹਨੇ ਹੀ ਸਾਹਮਣੇ ਲਿਆਂਦਾ, ਨਹੀਂ ਲੋਕਾਂ ਨੇ ਮੂਰਖ ਬਣਦੇ ਰਹਿਣਾ ਸੀ, ਬਣਦੇ ਰਹਿਣਾ ਸੀ। ਤੇ ਉਹਨੂੰ ਧਮਕੀਆਂ ਦੇ ਰਹੀ ਹੈ ਇਹ ਲੜਕੀ, ਧਮਕੀਆਂ ਦਵਾ ਰਹੀ, ਉਹਦੀ ਸਪੋਰਟ ਕਰਿਓ। ਕਿਉਂਕਿ ਇਹ ਦੇਖੋ ਵੀਰੇ, ਜਿੱਦਾਂ ਇਹ ਫੇਮ ਲੈ ਲਿਆ ਇਹਨੇ, ਇੱਦਾਂ ਦਸ ਲੜਕੀਆਂ ਹੋਰ ਗਲਤ ਰਾਹ ਕੱਲ੍ਹ ਨੂੰ ਪੈਣਗੀਆਂ, ਡਿਵੋਰਸ ਲੈ ਕੇ ਵੀ ਅਸੀਂ ਵੀ ਮਹਾਨ ਬਣ ਜਾਈਏ। ਘਰ ਉਜੜਨਗੇ ਲੋਕਾਂ ਦੇ, ਹੈਂ, ਘਰ ਉਜੜਨਗੇ ਤੇ ਗੰਦ ਪਊਗਾ ਪੰਜਾਬ 'ਚ। ਤੇ ਜੋਤ ਮੰਗੀਆਣੇ ਨੇ ਜਿਹੜਾ ਸੱਚ ਸਾਹਮਣੇ ਲਿਆਂਦਾ ਵੀਰ ਨੇ, ਉਹ ਇੱਕ ਸੇਵਾ ਕੀਤੀ ਆ ਵੀਰੇ, ਸੇਵਾ। ਤੇ ਉਸ ਵੀਰ ਦਾ ਜ਼ਰੂਰ ਸਾਥ ਦਿਓ। ਹੋ ਸਕਦਾ ਕੱਲ੍ਹ ਨੂੰ ਮੇਰੇ ਤੇ ਵੀ ਐਫ ਆਈ ਆਰ ਕਰਾ ਦੇ, ਕਿਉਂ ਦਵਾ ਸਕਦੀ ਆ ਤੇ ਉਹ ਕੁਝ ਵੀ ਕਰ ਸਕਦੀ ਆ। ਪੈਸੇ ਇਹਦੇ ਕੋਲ ਆ, ਰਿਕਾਰਡ ਇਹਦਾ ਮਾੜਾ ਹੀ ਆ। ਉਹਦਾ ਜਦੋਂ ਕਮੈਂਟ ਪੜ੍ਹੀ ਦੀ ਆ ਤਾਂ ਪਤਾ ਲੱਗਦਾ ਵੀ ਰਿਕਾਰਡ ਇਹਦਾ ਮਹਾ ਮਾੜਾ ਆ। ਤੇ ਵੀਰੋ, ਇਹ ਜਿਹੜਾ ਗੰਦ ਮੰਦ ਪੰਜਾਬ 'ਚ ਪੈ ਗਿਆ ਆ, ਇਹ ਬਹੁਤ ਵੱਧਦਾ ਜਾ ਰਿਹਾ, ਦਿਨ ਬ ਦਿਨ ਵੱਧਦਾ ਜਾ ਰਿਹਾ। ਇਹਨੂੰ ਨਫ਼ਰਤ ਕਰੋ, ਤੇ ਜਿਹੜਾ ਇਹਦੇ ਖਿਲਾਫ ਖੜਾ ਹੁੰਦਾ, ਉਹਦੀ ਸਪੋਰਟ ਕਰੋ। ਤੇ ਇਹ ਇੱਕ ਇੱਥੇ ਜਿਹੜਾ ਇਹ ਕੇਸ ਆ, ਇਹ 'ਚ ਜੋਤ ਮੰਗੀਆਣਾ ਵੀਰ ਹੀ ਹੀਰੋ ਆ, ਉਹ ਹੀ ਖੜਾ ਹੋਇਆ ਆ, ਉਹਦੀ ਸਪੋਰਟ ਕਰਿਓ ਵੀਰੋ। ਤੇ ਬਹੁਤ ਬਹੁਤ ਧੰਨਵਾਦ, ਵੀਡੀਓ ਆਪਣਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।